ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸਾਰੇ ਮੈਸੇਜ ਆਏ, ਬਹੁਤ ਸਾਰਿਆਂ ਨੇ ਆਪਣੇ ਆਪਣੇ ਰਿਵਿਊ ਦਿੱਤੇ, ਕਾਫੀ ਜਾਣਿਆਂ ਨੇ ਆਪਣੀਆਂ ਆਪਣੀਆਂ ਪ੍ਰੋਬਲਮਸ, ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਤੇ ਕਈ ਜਾਣਿਆਂ ਨੇ ਦੱਸਿਆ ਕਿ ਤੁਸੀਂ ਕਿਵੇਂ ਇਸ ਚੀਜ਼ ਨੂੰ ਕੰਟਰੋਲ ਕਰ ਸਕਦੇ ਹੋ। ਤੇ ਅੱਜ ਆਪਾਂ ਗੱਲ ਕਰਨੀ ਸੀਗੀ ਜਿਹੜੀ ਉਹ ਉਹ ਸੀਗੀ ਕਿ ਡਿਪਰੈਸ਼ਨ ਨੂੰ ਤੁਸੀਂ ਕਿਵੇਂ ਕੰਟਰੋਲ ਦੇ ਵਿੱਚ ਕਰ ਸਕਦੇ ਹੋ ਵੀ। ਤੇ ਇਹਦੇ 'ਚ ਗ- ਕੁਛ ਕੁ ਗੱਲਾਂ ਹੁੰਦੀਆਂ ਨੇ, ਮਤਲਬ ਵੀ ਕੁਛ ਜਿਵੇਂ ਹੈਗਾ ਕਿ ਜੇ ਤੁਸੀਂ ਕਰ ਸਕਦੇ, ਤੁਸੀਂ ਗੁਰਬਾਣੀ ਦਾ ਆਸਰਾ ਲੈ ਸਕਦੇ ਹੋ। ਗੁਰਬਾਣੀ ਬਹੁਤ ਵੱਡਾ ਆਸਰਾ ਬਣਦੀ ਹੈਗੀ ਜਦੋਂ ਬੰਦਾ ਟੁੱਟਿਆ ਹੁੰਦਾ, ਬੰਦੇ ਦਾ ਮਨ ਦੁਖੀ ਹੁੰਦਾ ਆ, ਬੰਦੇ ਨੂੰ ਲੱਗਦਾ ਕਿ ਮੇਰੇ ਲਈ ਸਾਰੇ ਰਸਤੇ ਬੰਦ ਹੋ ਚੁੱਕੇ ਹੈਗੇ, ਉਦੋਂ ਗੁਰਬਾਣੀ ਸਭ ਤੋਂ ਵੱਡਾ ਆਸਰਾ ਬਣਦੀ ਹੈਗੀ। ਗੁਰਬਾਣੀ ਪੜ੍ਹਦਿਆਂ, ਗੁਰਬਾਣੀ ਸੁਣਦਿਆਂ ਤੁਸੀਂ ਆਪਣੇ ਆਪ ਨੂੰ ਬਿਜ਼ੀ ਕਰ ਸਕਦੇ, ਤੁਹਾਡਾ ਮਨ ਆ ਜਿਹੜਾ ਰਿਲੈਕਸ ਹੋ ਸਕਦਾ। ਤੇ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦੀ ਹਾਂ, ਕਿਉਂਕਿ ਕਾਫੀ ਜਾਣਿਆਂ ਨੇ ਕਹਿਣਾ ਕਿ ਤੂੰ ਸਲਾਹਾਂ ਦੇ ਰਹੀ ਹੈਗੀ ਤੇ ਤੂੰ ਆਪ ਕਿਉਂ ਪ੍ਰੋਬਲਮ ਦੇ ਵਿੱਚ ਆ ਜਾਂ ਇੱਦਾਂ, ਕਿਉਂਕਿ ਮੈਂ ਇਹ ਚੀਜ਼ ਨੂੰ ਫੇਸ ਕੀਤਾ ਆ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਮੇਰੇ ਨੂੰ ਕੋਈ ਵੀ ਇਸ ਪ੍ਰੋਬਲਮ ਦੇ ਵਿੱਚ ਨਾ ਪਵੇ, ਕੋਈ ਵੀ ਇਸ ਸੇਮ ਕੰਡੀਸ਼ਨ ਨੂੰ ਫੇਸ ਨਾ ਕਰੇ, ਕਿਉਂਕਿ ਇਹ ਬਹੁਤ ਇਹ ਮੌਤ ਨਾਲੋਂ ਵੀ ਭੈੜੀ ਚੀਜ਼ ਆ ਜਿਹੜੀ ਡਿਪਰੈਸ਼ਨ ਆ। ਕੋਈ ਬਿਮਾਰੀ ਲੱਗਦੀ ਆ, ਕੁਛ ਬੰਦੇ ਨੂੰ ਹੁੰਦਾ ਆ ਪ੍ਰੋਬਲਮ, ਬੰਦਾ ਮਰ ਜਾਂਦਾ ਆ ਜਾਂ ਮਤਲਬ ਬੰਦਾ ਕਿਸੇ ਨੂੰ ਦੱਸ ਸਕਦਾ ਆ, ਦਿਖਾ ਸਕਦਾ ਆ, ਬੰਦੇ ਲਈ ਸੌਖਾ ਰਹਿੰਦਾ ਆ। ਤੇ ਪ੍ਰੋਬਲਮ ਐਵੇਂ ਦੀ ਹੁੰਦੀ ਆ ਕਿ ਬੰਦਾ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਪਾਉਂਦਾ, ਨਾ ਕਿਸੇ ਨੂੰ ਸਮਝਾ ਸਕਦਾ ਆ, ਤਾਂ ਇਹ ਅੰਦਰੋਂ ਅੰਦਰ ਮਰਨੇ ਵਾਲੀ ਗੱਲ ਹੋ ਜਾਂਦੀ ਆ। ਤੇ ਮੈਂ ਜਿਹੜੀ ਜਿਹੜੇ ਤਰੀਕੇ ਆ, ਜਿਹੜੇ ਟਿਪਸ ਆ ਸ਼ੇਅਰ ਕਰੂੰਗੀ, ਮੈਂ ਉਹਨਾਂ ਦੀ ਹੈਲਪ ਦੇ ਨਾਲ ਆਪਣੇ ਆਪ ਨੂੰ ਠੀਕ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹਾਂ, ਮੈਂ ਉਹਦੇ ਨਾਲ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ ਲੈ ਕੇ ਆਈ ਹੈਗੀ ਤੇ ਮੈਂ ਉਹੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਡਿਪਰੈਸ਼ਨ ਦੇ ਵਿੱਚ ਕੀ ਹੁੰਦਾ ਆ, ਤੁਸੀਂ ਇੱਕ ਵਧੀਆ ਡਾਕਟਰ ਲੱਭ ਸਕਦੇ ਹੋ ਜਿਹੜਾ ਤੁਹਾਡੀ ਹੈਲਪ ਕਰੇ, ਤੁਹਾਨੂੰ ਮਤਲਬ ਕੋਈ ਮੈਡੀਸਨ ਦੇ ਨਾਲ ਹੋ ਸਕਦਾ ਤੁਹਾਨੂੰ ਫਰਕ ਪਵੇ। ਤੇ ਪਰ ਇਸ ਵਿੱਚ ਕੁਛ ਕੁ ਪਰਸੈਂਟ ਚਾਂਸ ਹੁੰਦੇ ਹੈਗੇ ਮਤਲਬ ਵੀ ਕਿਸੇ ਨੂੰ ਮੈਡੀਸਨ ਦੇ ਨਾਲ ਫਰਕ ਪੈ ਜੇ। ਜ਼ਿਆਦਾਤਰ ਜਿਹੜੀਆਂ ਡਿਪਰੈਸ਼ਨ ਦੀਆਂ ਮੈਡੀਸਨ ਹੁੰਦੀਆਂ ਨੇ ਉਹ ਮਤਲਬ ਤੁਹਾਡੇ ਬ੍ਰੇਨ ਨੂੰ ਇੱਕ ਤਰੀਕੇ ਨਾਲ ਸੁੰਨ ਕਰ ਦਿੰਦੀਆਂ ਨੇ, ਉਹਨਾਂ ਦੇ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ ਹੈਗਾ। ਤੇ ਸਭ ਤੋਂ ਵਧੀਆ ਚੀਜ਼ ਹੁੰਦੀ ਆ ਕਿ ਤੁਸੀਂ ਆਪਣੇ ਦੋਸਤ ਮਿੱਤਰਾਂ ਨਾਲ, ਆਪਣੇ ਸਰਕਲ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਤੇ ਜਿਹਦੇ ਨਾਲ ਵੀ ਤੁਸੀਂ ਕੰਫਰਟੇਬਲ ਹੋ ਉਹਦੇ ਨਾਲ ਗੱਲਾਂ ਬਾਤਾਂ ਕਰੋ, ਆਪਣਾ ਦੁੱਖ ਸ਼ੇਅਰ ਕਰੋ, ਦੁੱਖ ਵੰਡਾਓ, ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਤੁਹਾਨੂੰ ਕੀ ਥੋਟਸ ਆ ਰਹੇ ਆ, ਉਹਨਾਂ ਨੂੰ ਸ਼ੇਅਰ ਕਰੋ। ਜਦੋਂ ਤੁਸੀਂ ਸ਼ੇਅਰ ਕਰਦੇ ਹੋ, ਅਗਲਾ ਬੰਦਾ ਤੁਹਾਨੂੰ ਕੋਈ ਨਾ ਕੋਈ ਅੱਗੋਂ ਰਿਪਲਾਈ ਦਿੰਦਾ ਹੈ ਤੇ ਉਹਦੇ ਨਾਲ ਤੁਹਾਡੇ ਅੰਦਰ ਪੋਜ਼ੀਟਿਵਿਟੀ ਆਉਂਦੀ ਹੈਗੀ, ਤੁਹਾਨੂੰ ਹੌਸਲਾ ਮਿਲਦਾ ਆ। ਤੇ ਪਰ ਕਈ ਵਾਰ ਕੀ ਹੁੰਦਾ ਆ ਕਿ ਤੁਸੀਂ ਇੰਨੇ ਕੁ ਜ਼ਿਆਦਾ ਟੁੱਟੇ ਹੁੰਦੇ ਆ, ਤੁਹਾਨੂੰ ਸਮਝ ਨਹੀਂ ਆਉਂਦੀ ਵੀ ਕਿਸੇ ਨਾਲ ਗੱਲ ਕਿਵੇਂ ਕਰੀਏ, ਕਿਵੇਂ ਕਿਸੇ ਨਾਲ ਸ਼ੇਅਰ ਕਰੀਏ। ਉਹਦੇ ਵਿੱਚ ਕੀ ਆ ਕਿ ਤੁਸੀਂ ਕਿਸੇ ਕਾਉਂਸਲਰ ਦੀ ਹੈਲਪ ਲੈ ਸਕਦੇ ਹੋ। ਜਿਵੇਂ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਰਾਜਵਿੰਦਰ ਅੰਕਲ ਨੇ Canada ਤੋਂ, ਤੇ ਉਹਨਾਂ ਨੇ ਮੈਨੂੰ ਕਾਉਂਸਲਿੰਗ ਦਿੱਤੀ, ਕਾਉਂਸਲਿੰਗ ਮੇਰੀ ਸਟਾਰਟ ਕਰੀ।
ਭੈਣ ਹੋਣਾਂ ਨੇ ਮੇਰੀ ਹੈਲਪ ਕੀਤੀ ਸੀਗੀ। ਉਹਨਾਂ ਨੇ ਇੱਕ ਅੰਕਲ ਨੂੰ ਲੱਭਿਆ, ਮਤਲਬ ਅੰਕਲ ਉਹਨਾਂ ਦੇ ਕੰਟੈਕਟ ਦੇ ਵਿੱਚ ਸੀਗੇ ਅਤੇ ਉਹਨਾਂ ਨੇ ਮੈਨੂੰ ਲੱਭ ਕੇ ਮੈਨੂੰ ਮਤਲਬ ਮੇਰੇ ਨਾਲ ਕੰਟੈਕਟ ਕਰਦੇ ਰਹੇ, ਮੈਨੂੰ ਮੋਟੀਵੇਟ ਕਰਦੇ ਰਹੇ ਕਿ ਤੁਸੀਂ ਕਾਉਂਸਲਿੰਗ ਸਟਾਰਟ ਕਰੋ, ਤੁਹਾਨੂੰ ਫਰਕ ਪਊਗਾ। ਅਤੇ ਪਹਿਲਾਂ ਮੈਨੂੰ ਲੱਗਦਾ ਸੀਗਾ ਕਿ ਕਾਉਂਸਲਿੰਗ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ, ਵੀ ਮਤਲਬ ਵੀ ਇਹਦੇ ਨਾਲ ਕੀ ਹੋਣ ਲੱਗਿਆ, ਪਰ ਜਦੋਂ ਕਾਉਂਸਲਿੰਗ ਸਟਾਰਟ ਕੀਤੀ ਤਾਂ ਉਹਦੇ ਨਾਲ ਬਹੁਤ ਫਰਕ ਪਿਆ। ਅਤੇ ਉਹ ਜਦੋਂ ਕਾਉਂਸਲਿੰਗ ਅੰਕਲ ਨੇ ਸਟਾਰਟ ਕਰਾਈ ਸੀਗੀ ਤਾਂ ਉਹਦੇ ਵਿੱਚ ਕੁਛ ਕੁ ਗੱਲਾਂ ਸੀਗੀਆਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ, ਜਿਹੜੀ ਗੱਲ ਮੇਰੇ ਮਾਇੰਡ ਨੂੰ ਕਲਿੱਕ ਕੀਤੀ, ਜਿਹਨੇ ਮੈਨੂੰ ਹੌਸਲਾ ਦਿੱਤਾ। ਅਤੇ ਇੱਕ ਦਿਨ ਅੰਕਲ ਨੇ ਇੱਦਾਂ ਹੀ ਮਤਲਬ ਵੀ ਕਲਾਸ ਲਾਉਂਦਿਆਂ, ਮੈਨੂੰ ਸਮਝਾਉਂਦਿਆਂ, ਮੈਨੂੰ ਗੁਰੂ ਗੋਬਿੰਦ Singh ਜੀ ਦੇ ਬਾਰੇ, ਗੁਰੂ ਗੋਬਿੰਦ Singh ਜੀ ਦਾ ਜੀਵਨ ਮੇਰੇ ਨਾਲ ਡਿਸਕਸ ਕੀਤਾ। ਮੈਨੂੰ ਸਮਝਾਉਂਦੇ ਹੋਏ ਉਹਨਾਂ ਨੇ ਦੱਸਿਆ ਕਿ ਗੁਰੂ ਗੋਬਿੰਦ Singh ਜੀ ਦੇ ਜੀਵਨ ਵੱਲ ਦੇਖੋ, ਤੂੰ ਗੁਰੂ ਗੋਬਿੰਦ Singh ਜੀ ਦੀ ਧੀ ਆ। ਗੁਰੂ ਗੋਬਿੰਦ Singh ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਅਨੰਦਪੁਰ ਸਾਹਿਬ ਤੋਂ ਬਾਅਦ ਪਰਿਵਾਰ ਵਿਛੋੜਾ ਹੋਇਆ ਅਤੇ ਉਸ ਤੋਂ ਬਾਅਦ ਚਮਕੌਰ ਸਾਹਿਬ ਦੀ ਜੰਗ ਹੋਈ ਅਤੇ ਚਮਕੌਰ ਸਾਹਿਬ ਦੀ ਜੰਗ ਵਿੱਚ ਗੁਰੂ ਸਾਹਿਬ ਨੇ ਆਪਣੇ ਹੱਥੀਂ ਪੁੱਤਰਾਂ ਨੂੰ ਤੋਰ ਦਿੱਤਾ। ਅਤੇ ਜਿਹਦੇ ਨਾਲ ਪਿਆਰ ਨਾ ਹੋਵੇ ਉਹਨਾਂ ਨੂੰ ਤੋਰਨਾ, ਉਹਨਾਂ ਨੂੰ ਕੁਰਬਾਨ ਕਰਨਾ ਬਹੁਤ ਸੌਖਾ ਹੁੰਦਾ ਆ, ਪਰ ਜਿਹਦੇ ਨਾਲ ਤੁਹਾਡਾ ਪਿਆਰ ਹੋਵੇ ਉਹਨਾਂ ਨੂੰ ਤੋਰਨਾ, ਉਹਨਾਂ ਨੂੰ ਕੁਰਬਾਨ ਕਰਨਾ, ਉਹੀ ਬਹੁਤ ਵੱਡੀ ਕੁਰਬਾਨੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਮਾਛੀਵਾੜੇ ਤੱਕ ਨੰਗੇ ਪੈਰੀਂ ਪਹੁੰਚੇ ਅਤੇ ਗੁਰੂ ਸਾਹਿਬ ਨੇ ਮਤਲਬ ਇੱਕ ਤਰੀਕੇ ਨਾਲ ਆਪਣਾ ਜ਼ਿੰਦਗੀ, ਆਪਣਾ ਜੀਵਨ ਆਪਣੀ ਜਿਉਂ ਕੇ ਦਿਖਾਇਆ ਸਿੱਖਾਂ ਨੂੰ ਕਿ ਤੁਸੀਂ ਕਿਵੇਂ ਹਰ ਇੱਕ ਕੰਡੀਸ਼ਨ ਦੇ ਵਿੱਚ, ਕਿਵੇਂ ਦੀ ਵੀ ਤੁਹਾਡੇ ਨਾਲ ਕੋਈ ਪ੍ਰੋਬਲਮ ਹੋਵੇ, ਕੁਛ ਵੀ ਹੋਵੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਆ। ਪਰ ਗੱਲ ਇਹ ਆ ਕਿ ਜਿਹੜੇ ਅਸੀਂ ਆ, ਇਹ ਅਸੀਂ ਦੁਨਿਆਵੀ ਜੀਵ ਆ, ਅਸੀਂ ਫਿਰ ਤੋਂ ਟੈਨਸ਼ਨਾਂ ਦੇ ਵਿੱਚ, ਅਸੀਂ ਪ੍ਰੋਬਲਮਾਂ ਦੇ ਵਿੱਚ ਫਸ ਜਾਂਦੇ ਹਾਂ, ਸਾਨੂੰ ਸਮਝ ਨਹੀਂ ਆਉਂਦੀ ਹੈਗੀ ਅਸੀਂ ਕੀ ਕਰੀਏ ਕੀ ਨਾ ਕਰੀਏ। ਇਸ ਗੱਲ ਨੇ ਮੈਨੂੰ ਇੰਨਾ ਹੌਸਲਾ ਦਿੱਤਾ, ਮਤਲਬ ਮੈਨੂੰ ਇੰਨਾ ਮੋਟੀਵੇਟ ਕੀਤਾ ਕਿ ਗੁਰੂ ਗੋਬਿੰਦ Singh ਜੀ ਨੇ ਕਿੰਨਾ ਵਧੀਆ ਸਾਨੂੰ ਜੀਵਨ ਜਿਉਂ ਕੇ ਦਿਖਾਇਆ, ਸਾਨੂੰ ਇੰਨਾ ਵਧੀਆ ਸਾਡੇ ਕੋਲ ਮੋਟੀਵੇਸ਼ਨ ਲਈ ਇਤਿਹਾਸ ਆ, ਸਾਡੀ ਹਿਸਟਰੀ ਆ, ਉਹ ਸਾਡੀ ਬਹੁਤ ਹੈਲਪ ਕਰ ਸਕਦੀ ਆ। ਮੈਂ ਉਹਨਾਂ ਇਹ ਸਭ ਚੀਜ਼ਾਂ ਦੀ ਹੈਲਪ ਦੇ ਨਾਲ ਆਪਣੇ ਆਪ ਨੂੰ ਠੀਕ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈਗੀ। ਅਤੇ ਤੁਸੀਂ ਵੀ ਜੇ ਕਿਸੇ ਨੂੰ ਪ੍ਰੋਬਲਮ ਹੈਗੀ ਆ, ਤੁਸੀਂ ਬੁੱਕਸ ਪੜ੍ਹ ਸਕਦੇ ਹੋ, ਕਿਸੇ ਨਾਲ ਵੀ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ, ਦੁੱਖ ਸ਼ੇਅਰ ਕਰ ਸਕਦੇ ਹੋ। ਜਦੋਂ ਤੁਸੀਂ ਕਿਸੇ ਨਾਲ ਵੀ ਪ੍ਰੋਬਲਮ ਸ਼ੇਅਰ ਕਰੋਗੇ ਤਾਂ ਤੁਹਾਨੂੰ ਬਹੁਤ ਫਰਕ ਪਊਗਾ। ਅਤੇ ਮੈਂ ਇਹ ਦੱਸਣਾ ਚਾਹੁੰਦੀ ਸੀਗੀ, ਜੇ ਕਿਸੇ ਨੇ ਕਾਉਂਸਲਿੰਗ ਦੇ ਲਈ ਕੰਟੈਕਟ ਕਰਨਾ ਹੋਵੇ ਤਾਂ ਤੁਸੀਂ ਮੈਥੋਂ ਅੰਕਲ ਦਾ ਨੰਬਰ ਲੈ ਸਕਦੇ ਹੋ। ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਿਓ, ਮੈਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਮੈਂ ਇੱਥੇ ਨੰਬਰ ਡਿਸਪਲੇ ਨਹੀਂ ਕਰਨਾ ਕਿਉਂਕਿ ਉਹਨਾਂ ਦਾ ਟਾਈਮ ਬਹੁਤ ਬਿਜ਼ੀ ਹੁੰਦਾ ਆ। ਜੇ ਕਿਸੇ ਨੂੰ ਜ਼ਰੂਰੀ ਹੋਇਆ, ਕੋਈ ਸੱਚੀ ਦੇ ਵਿੱਚ ਹੈਲਪ ਚਾਹੀਦੀ ਹੋਈ ਤਾਂ ਤਾਂ ਤੁਸੀਂ ਉਹਨਾਂ ਤੋਂ ਹੈਲਪ ਲੈ ਸਕਦੇ ਹੋ। ਜਿਹੜੀਆਂ ਗੱਲਾਂ ਮੈਂ ਅੱਜ ਕਰ ਰਹੀ ਹਾਂ, ਉਹ ਅੱਜ ਮੇਰੇ ਲਈ ਕਰਨੀਆਂ ਬਹੁਤ ਸੌਖੀਆਂ ਨੇ ਕਿਉਂਕਿ ਹੁਣ ਮੈਨੂੰ ਫਰਕ ਪੈ ਗਿਆ, ਹੁਣ ਮੈਂ ਚੀਜ਼ ਨੂੰ ਸਮਝ ਰਹੀ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ। ਪਰ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਦੋ ਕੁ ਮਹੀਨੇ ਪਹਿਲਾਂ ਮੈਂ ਕੁਛ ਵੀ ਸੁਣਨ ਸਮਝਣ ਦੀ ਕੰਡੀਸ਼ਨ ਵਿੱਚ ਨਹੀਂ ਸੀਗੀ। ਕੋਈ ਵੀ ਮੈਨੂੰ ਕੁਛ ਕਹਿੰਦਾ ਸੀ, ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ ਵੀ ਕੋਈ ਗੱਲ ਨਹੀਂ, Stress ਨਾ ਲੈ, ਕੁਛ ਨਹੀਂ ਹੁੰਦਾ, ਇੱਦਾਂ ਨਹੀਂ, ਉੱਦਾਂ ਨਹੀਂ, ਮਤਲਬ ਮੈਂ ਸਮਝ ਹੀ ਨਹੀਂ ਸੀ ਪਾਉਂਦੀ। ਮੈਨੂੰ ਲੱਗਦਾ ਸੀਗਾ ਕਿ ਕੁਛ ਹੋ ਹੀ ਨਹੀਂ ਸਕਦਾ, ਮੈਂ ਆਪਣੇ ਆਪ ਨੂੰ ਠੀਕ ਕਰ ਹੀ ਨਹੀਂ ਸਕਦੀ, ਕਿ ਮੇਰੇ ਕੋਲ ਕੋਈ ਆਪਸ਼ਨ ਨਹੀਂ ਬਚੀ। ਮੈਂ ਦਵਾਈਆਂ ਵੀ ਲੈਂਦੀ ਸੀਗੀ, ਮੈਨੂੰ ਉਹਦੇ ਨਾਲ ਕੋਈ ਖਾਸ ਫਰਕ ਨਹੀਂ ਸੀ ਪੈ ਰਿਹਾ। ਫਿਰ ਵੀ ਮੈਂ ਗੁਰਬਾਣੀ ਦਾ ਆਸਰਾ ਲਿਆ, ਕੌਂਸਲਿੰਗ ਨਾਲ ਮੈਨੂੰ ਬਹੁਤ ਫਰਕ ਪਿਆ। ਕਈ ਵਾਰ ਆਪਾਂ ਨੂੰ ਲੱਗਦਾ ਹੁੰਦਾ ਕਿ ਸਾਡੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਵੱਡੀ ਆ, ਪਰ ਉਹ ਪ੍ਰੋਬਲਮ ਓਨੀ ਵੱਡੀ ਹੁੰਦੀ ਨਹੀਂ ਹੈਗੀ, ਅਸੀਂ ਸਮਝ ਉਹਨੂੰ ਵੱਡਾ ਲੈਂਦੇ ਹੈਗੇ। ਜਾਂ ਉਹਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਮਤਲਬ ਸਾਡੀ ਜਿਹੜੀ ਸਹਿਣ ਸ਼ਕਤੀ ਹੈਗੀ ਉਹ ਕਮਜ਼ੋਰ ਹੋ ਜਾਂਦੀ ਹੈਗੀ ਪ੍ਰੋਬਲਮ ਨਾਲੋਂ। ਮਤਲਬ ਵੀ ਮੈਂ ਸਾਡੀ ਜਿਹੜੀ ਟੈਨਸ਼ਨਾਂ ਨੇ, ਸਾਡੀ ਜਿਹੜੀ Stress ਆ, ਸਾਡੀ ਓਵਰ ਥਿੰਕਿੰਗ ਆ, ਉਹ ਵੱਡੀ ਹੋ ਜਾਂਦੀ ਆ ਅਤੇ ਉਹਦੇ ਕਰਕੇ ਅਸੀਂ ਜਿਹੜੀ ਇੱਕ ਨੋਰਮਲ ਜਿਹੀ ਚੀਜ਼ਾਂ ਹੁੰਦੀਆਂ ਨੇ, ਨੋਰਮਲ ਜਿਹੀ ਕੰਡੀਸ਼ਨ ਹੁੰਦੀ ਆ, ਉਹਨੂੰ ਵੀ ਹੈਂਡਲ ਨਹੀਂ ਕਰ ਪਾਉਂਦੇ ਹੈਗੇ। ਅਤੇ ਉਹਦੇ ਲਈ ਜ਼ਰੂਰੀ ਇਹੀ ਹੁੰਦਾ ਆ ਕਿ ਤੁਸੀਂ ਕਿਸੇ ਨਾ ਕਿਸੇ ਦੀ ਹੈਲਪ ਲਵੋ, ਕਿਸੇ ਦੀ ਸਪੋਰਟ ਲਵੋ। ਅੰਦਰ ਹੀ ਅੰਦਰ ਦੁੱਖ ਰੱਖ ਕੇ ਆਪਣੇ ਆਪ ਦਾ ਨੁਕਸਾਨ ਕਰਨਾ, ਉਹਦਾ ਕੋਈ ਮਤਲਬ ਫਾਇਦਾ ਨਹੀਂ ਹੈਗਾ। ਤੁਸੀਂ ਅੰਦਰੋਂ ਅੰਦਰ ਹੀ ਮਰਦੇ ਹੋ, ਰੋਜ਼-ਰੋਜ਼ ਮਰਦੇ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ ਕਿਸੇ ਨਾਲੋਂ। ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ, ਆਪਣੀ ਸਿਹਤ ਦਾ ਨੁਕਸਾਨ ਕਰ ਰਹੇ ਹੋ। ਬਾਕੀ ਮੈਂ ਇਹੀ ਕਹਿਣਾ ਚਾਹੂੰਗੀ ਵੀ ਤੁਹਾਡੀ ਲਾਈਫ ਦੇ ਵਿੱਚ ਕਿਵੇਂ ਦੀ ਵੀ ਪ੍ਰੋਬਲਮ ਆਵੇ, ਕੁਛ ਵੀ ਤੁਹਾਡੇ ਨਾਲ ਹੋਵੇ, ਕੁਛ ਵੀ ਤੁਹਾਡੇ ਮਨ ਦੇ ਵਿੱਚ ਕੁਛ ਵੀ ਚੱਲ ਰਿਹਾ ਹੋਵੇ, ਤੁਸੀਂ ਇਹ ਨਾ ਸੋਚੋ ਕਿ ਇਹੀ ਆਖਰੀ ਸੱਚ ਆ ਜਾਂ ਸਾਰਾ ਕੁਛ ਐਵੇਂ ਹੀ ਰਹੂਗਾ। ਜੇ ਟਾਈਮ ਪਹਿਲਾਂ ਵਾਲਾ ਨਹੀਂ ਰਿਹਾ ਤਾਂ ਟਾਈਮ ਅੱਜ ਵਾਲਾ ਵੀ ਨਹੀਂ ਰਹਿਣਾ। ਇਹ ਸਾਰੀਆਂ ਚੀਜ਼ਾਂ ਮੰਨਣੀਆਂ ਜਾਂ ਸਹਿਣ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਮੈਂ ਵੀ ਸੇਮ ਕੰਡੀਸ਼ਨ ਦੇ ਵਿੱਚੋਂ ਲੰਘ ਰਹੀ ਹਾਂ, ਇਸ ਕਰਕੇ ਮੈਂ ਸਮਝ ਸਕਦੀ ਹਾਂ, ਪਰ ਇਹਨਾਂ ਦਾ ਮੁਕਾਬਲਾ ਕਰਕੇ ਸਾ ਅਸੀਂ ਫੇਰ ਹੀ ਇਸ ਕੰਡੀਸ਼ਨ 'ਚੋਂ ਲੰਘ ਸਕਦੇ ਹੈਗੇ, ਫੇਰ ਹੀ ਅਸੀਂ ਇੱਕ ਵਧੀਆ ਜਿਹੜੀ ਜ਼ਿੰਦਗੀ ਆ ਉਹ ਜਿਉਂ ਸਕਦੇ ਹਾਂ। ਅਤੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।